ਛੇਵੀਂ ਹਿੱਸ ਦੀ ਖ਼ਬਰ ਜਹੀਏ, ਕਵੀ Shaukat Ali ਕਮਰ। ਛੇਵੀਂ ਹਿੱਸ ਦੀ ਖ਼ਬਰ ਜਹੀਏ, ਉਹਦੀ ਦਿਲ 'ਤੇ ਨਜ਼ਰ ਜਹੀਏ। ਮਿੱਠੀਆਂ ਮਿੱਠੀਆਂ ਮੁਸਕਾਨਾਂ ਨੇ ਦਿਲ ਵਿੱਚ ਪਿੰਡ ਦੀ ਫਜ਼ਰ ਜਹੀਏ। ਅੱਥਰੂ ਚੀਕਾਂ ਹਉਕੇ ਹਾਵੇ, ਦਿਲ ਦੀ ਹਾਲਤ ਹਸ਼ਰ ਜਹੀਏ। ਰਾਤੀਂ ਲੱਗਦਾ ਰੋਂਦੇ ਰਹਿਓ, ਰਾਤੀਂ ਲੱਗਦਾ ਰੋਂਦੇ ਰਹਿਓ, ਗੱਲ੍ਹਾਂ 'ਤੇ ਕੁਛ ਲਸਰ ਜਹੀਏ। ਹੋਠ 'ਤੇ ਉਹਦਾ ਨਾਂ ਆਇਆ ਏ, ਮੂੰਹ ਵਿੱਚ ਖੰਡ ਤੇ ਸ਼ੱਕਰ ਜਹੀਏ। ਪੈਂਡੇ ਧੂੜਾਂ ਠੇਡੇ ਸੂਲਾਂ, ਪੈਂਡੇ ਧੂੜਾਂ ਠੇਡੇ ਸੂਲਾਂ, ਜਿੰਦੜੀ ਦੁੱਖ ਦਾ ਸਫ਼ਰ ਜਹੀਏ। ਸੁਖ ਦੇ ਨਾਂ 'ਤੇ ਦੁਖ ਮਿਲਦੇ ਨੇ, ਸੁਖ ਦੇ ਨਾਂ 'ਤੇ ਦੁਖ ਮਿਲਦੇ ਨੇ, ਅਦਲ ਦੀ ਸੂਰਤ ਜਬਰ ਜਹੀਏ। ਬੰਦੇ ਬਰਫ਼ ਦੇ ਬਾਵੇ ਲੱਗਦੇ, ਦੁਨੀਆ ਉਜੜੀ ਕਬਰ ਜਹੀਏ। ਸੱਚ ਦੀ ਰਾਹ 'ਤੇ ਯਾਰ ਕਮਰ ਜੀ, ਸੱਚ ਦੀ ਰਾਹ 'ਤੇ ਯਾਰ ਕਮਰ ਜੀ, ਖੌਫ ਦੇ ਜਾਦੂ ਨਗਰ ਜਹੀਏ। ਛੇਵੀਂ ਹਿੱਸ ਦੀ ਖ਼ਬਰ ਜਹੀਏ, ਉਹਦੀ ਦਿਲ 'ਤੇ ਨਜ਼ਰ ਜਹੀਏ।